ਸੌ ਦੇ ਨੋਟ ਦੀ ਫਰਮਾਇਸ਼ ਹੈ, ਤੁਸੀਂ ਕਈ ਵਾਰੀ ਸੁਣਿਆ ਵੀ ਹੈ, ਲੇਕਿਨ ਉਹ ਗੱਲ ਹੈ ਵੀ ਗੀਤ ਕੁਝ ਇਸ ਕਿਸਮ ਦਾ ਹੈ ਵੀ ਚਲੋ ਹਾਸੇ ਮਜ਼ਾਕ ਦਾ ਗੀਤ ਹੈ। ਤੋ ਇਹ ਜਿਹੜਾ ਦਿਨ ਹੈ ਇਹ ਖੁਸ਼ੀ ਦਾ ਦਿਨ ਹੈ। ਲਓ ਜੀ ਲਓ, ਆ ਰਿਹਾ ਆ ਰਿਹਾ ਸੌ ਦਾ ਨੋਟ ਆ ਰਿਹਾ। ਤੁਹਾਨੂੰ ਵੀ ਬੈਠਣਾ ਨਹੀਂ ਆਉਂਦਾ, ਉਹਨੂੰ ਗੋਦੀ 'ਚ ਬਿਠਾ ਵਿਚਾਰੇ ਨੂੰ। ਉਹ ਇੱਕ ਬੜੀ ਪੁਰਾਣੀ ਗੱਲ ਹੈ, ਬਹੁਤ ਪੁਰਾਣੀ। ਉਹ ਮੈਨੂੰ ਤਾਂ ਵੈਸੇ ਦੇਖ ਕੇ ਚੇਤੇ ਆ ਗਿਆ। ਉਹ ਕਿਸੇ ਦੇ ਕੋਈ ਪ੍ਰਾਹੁਣੇ ਆ ਗਏ, ਉਹ ਮੰਜਾ ਲੈਣ ਚਲਾ ਗਿਆ ਕਿਸੇ ਦੇ ਘਰੇ। ਕਹਿੰਦਾ ਯਾਰ ਇੱਕ ਮੰਜਾ ਤਾਂ ਦੇ ਦੇ, ਸਾਡੇ ਪ੍ਰਾਹੁਣਾ ਆਇਆ ਹੋਇਆ। ਕਹਿੰਦਾ ਨਾ, ਸਾਡੇ ਘਰ ਤਾਂ ਦੋ ਹੀ ਮੰਜੇ ਨੇ, ਇੱਕ ਤੇ ਮੈਂ ਤੇ ਮੇਰਾ ਬਾਪੂ ਸੌਂਦੇ ਆ, ਦੂਜੇ ਤੇ ਮੇਰੀ ਵਹੁਟੀ ਤੇ ਮੇਰੀ ਮਾਂ ਸੌਂਦੇ ਨੇ। ਉਹ ਕਹਿੰਦਾ ਮੰਜਾ ਦੇਣਾ ਨਾ ਦੇਵੋ, ਦੇਣਾ ਦੇ ਦਿਓ, ਨਹੀਂ ਦੇਣਾ ਨਾ ਦਿਓ, ਸੌਣ ਦਾ ਤਰੀਕਾ ਤਾਂ ਸਿੱਖ ਲਓ, ਬੈਠਣ ਦਾ ਤਰੀਕਾ ਤਾਂ ਸਿੱਖ ਲਓ। ਨਿਆਣੇ ਨੂੰ ਪਿੱਛੇ ਬਿਠਾ ਤਾਂ ਆਪ ਮੂਹਰੇ ਬਹਿ ਗਿਆ ਬੱਚਾ। ਲਓ ਜੀ, ਤੁਹਾਡੀ ਸੇਵਾ ਤੁਹਾਡੀ ਸੇਵਾ ਦੇ ਵਿੱਚ ਸੌ ਦਾ ਨੋਟ ਦੀ ਫਰਮਾਇਸ਼ ਹੈ, ਲਓ ਪੇਸ਼ ਕਰਨ ਲੱਗਿਆ, ਸੁਣਨ ਦਾ ਗੌਰ। ਆਪਾਂ ਪਿੰਡਾਂ ਦੇ ਰਹਿਣ ਵਾਲੇ ਲੋਕ ਹੈ, ਸਵੇਰੇ ਸ਼ਾਮੀ ਖੇਤਾਂ ਵੱਲ ਜਾਈਦਾ। ਖੇਤਾਂ ਵਿੱਚ ਦਰਖਤਾਂ ਦੇ ਉੱਤੇ ਆਮ ਤੌਰ ਤੇ ਪੰਛੀਆਂ ਨੇ ਆਲ੍ਹਣੇ ਪਾਏ ਹੁੰਦੇ ਨੇ। ਜਦੋਂ ਕਿਸੇ ਆਲ੍ਹਣੇ ਦੇ ਵਿੱਚ ਕਿਸੇ ਬੋਟ ਦੇ ਖੰਭ ਨਿਕਲਦੇ ਨੇ ਪੰਛੀ ਦੇ ਬੋਟ ਦੇ, ਤਾਂ ਦੂਜੇ ਪੰਛੀਆਂ ਵਾਂਗੂ ਉਡਾਰੀ ਮਾਰਨਾ ਚਾਹੁੰਦਾ ਹੁੰਦਾ। ਇੱਕ ਟਾਹਣੀ ਤੋਂ ਦੂਜੀ ਤੇ, ਦੂਜੀ ਤੋਂ ਤੀਜੀ ਤੇ, ਤੀਜੀ ਤੋਂ ਚੌਥੀ ਤੇ। ਇਹੀ ਇਨਸਾਨੀ ਸੁਭਾਅ ਹੈ, ਫਿਤਰਤ ਹੈ ਇਨਸਾਨ ਦੀ। ਜਦੋਂ ਕੋਈ ਗੱਭਰੂ ਸਤਾਰ੍ਹਵੇਂ ਅਠਾਰ੍ਹਵੇਂ ਸਾਲ ਚ ਪੈਰ ਧਰਦਾ, ਉਹਦਾ ਜੀ ਅੰਦਰ ਨਹੀਂ ਲੱਗਦਾ ਹੁੰਦਾ, ਉਹ ਦਰਾਂ ਚ ਆ ਕੇ ਖੜਦਾ ਹੁੰਦਾ। ਉੱਥੋਂ ਦੀ ਕੌਣ ਲੰਘਦਾ, ਕੌਣ ਆਉਂਦਾ, ਕੌਣ ਜਾਂਦਾ, ਇਸ ਗੱਲ ਦਾ ਹੀ ਮਤਲਬ ਨਹੀਂ ਹੁੰਦਾ, ਬਸ ਜੀ ਨਹੀਂ ਅੰਦਰ ਲੱਗਦਾ ਹੁੰਦਾ। ਤਾਂ ਦੋਸਤੋ, ਇਸ ਤਰ੍ਹਾਂ ਜਦੋਂ ਇੱਕ ਗੱਭਰੂ ਨੂੰ, ਬੱਚਿਓ ਪਲੀਜ਼ ਸੁਣੋ, ਹਾਂਜੀ, ਜਦੋਂ ਇਸ ਤਰ੍ਹਾਂ ਗੱਭਰੂ ਨੂੰ ਕਈ ਦਿਨ ਖੜੇ ਦੇਖਿਆ ਉਹਦੇ ਯਾਰਾਂ ਦੋਸਤਾਂ ਨੇ, ਪਤਾ ਨਹੀਂ ਜਾਂਦੇ ਹੋਏ ਕੀ ਕੰਨ 'ਚ ਫੂਕ ਮਾਰ ਗਏ, ਫਿਰ ਤਾਂ ਉਹ ਸ਼ਹਿਰ ਦੇਖਣ ਵਾਸਤੇ ਉਤਾਵਲਾ ਹੋ ਗਿਆ। ਬੜੇ ਰੱਸੇ ਤੁੜਾਉਂਦਾ, ਬੜੇ ਬਹਾਨੇ ਕੱਢਦਾ, ਬੜੀਆਂ ਬਣਤਰਾਂ ਬਣਾਉਂਦਾ, ਬੜੀਆਂ ਸਕੀਮਾਂ ਕੱਢਦਾ, ਪਰ ਕੋਈ ਸਕੀਮ ਸਿਰੇ ਨਹੀਂ ਚੜ੍ਹੀ। ਇੱਕ ਦਿਨ ਉਹਨੇ ਦੇਖਿਆ ਬਾਈ ਘਰ ਨਹੀਂ ਹੈ, ਇਕੱਲੀ ਭਰਜਾਈ ਹੈ। ਭਰਜਾਈ ਦੇ ਗਲ ਪੈ ਗਿਆ, ਕਹਿੰਦਾ ਪੈਸੇ ਕੱਢ, ਮੈਂ ਸ਼ਹਿਰੋਂ ਸੌਦਾ ਪੱਤਾ ਲੈ ਕੇ ਆਵਾਂ। ਉਹਦੀ ਇਹ ਕੰਮ ਤੇਰੇ ਬਾਈ ਦਾ, ਉਹ ਆਪੇ ਲੈ ਆਊਗਾ, ਤੂੰ ਖੇਤ ਵੱਲ ਚੱਕਰ ਮਾਰਿਆ, ਉੱਥੇ ਮੁੰਡੇ ਕੌਡੀ ਕੁੱਡੀ ਖੇਡਦੇ ਹੋਣਗੇ, ਜਾ ਕੇ ਤੂੰ ਵੀ ਖੇਡ ਆ। ਇੰਨੀ ਗੱਲ ਸੁਣ ਕੇ ਭਰਜਾਈ ਨਾਲ ਗੁੱਸੇ ਹੋ ਗਿਆ, ਕਹਿੰਦਾ ਲੈ ਕੌਡੀ ਖੇਡ ਆ, ਕੌਡੀ ਖੇਡ ਆ, ਤੂੰ ਤਾਂ ਮੈਨੂੰ ਗੱਭਰੂ ਨਹੀਂ ਹੋਣ ਦਿੰਦੀ। ਉਹ ਕਹਿੰਦੀ ਫਿੱਟੇ ਮੂੰਹ, ਮੈਂ ਤੇਰੇ ਗੱਭਰੂ ਹੋਣ 'ਚ ਕੀ ਬ੍ਰੇਕਾਂ ਲਾਈਆਂ ਹੋਈਆਂ ਨੇ।
ਹਾਂ, ਕੌਣ ਕਿਸੇ ਨੂੰ ਰੋਕਦਾ ਹੁੰਦਾ? ਹੋਈ ਜਾ ਗੱਭਰੂ। ਕਹਿੰਦਾ ਨਹੀਂ, ਮੇਰਾ ਮਤਲਬ ਤਾਂ ਇਹ ਹੈ, ਜੇ ਤੂੰ ਮੈਨੂੰ ਕੋਈ ਚੱਜ ਦਾ ਕੰਮ ਕਹੇ ਉਹ ਮੈਂ ਕਰਕੇ ਵਿਖਾਵਾਂ, ਜੇ ਕੋਈ ਜ਼ਿੰਮੇਵਾਰੀ ਸੌਂਪੇ ਉਹ ਭੁਗਤਾ ਕੇ ਦਿਖਾਵਾਂ, ਤਾਂ ਹੀ ਲੋਕ ਆਪਸ 'ਚ ਗੱਲਾਂ ਕਰਨਗੇ ਵੀ ਉਹਨਾਂ ਦਾ ਮੁੰਡਾ ਗੱਭਰੂ ਹੋ ਗਿਆ, ਉਹਨਾਂ ਦਾ ਮੁੰਡਾ ਜਵਾਨ ਹੋ ਗਿਆ, ਉਹਨਾਂ ਦਾ ਮੁੰਡਾ ਜ਼ਿੰਮੇਵਾਰ ਹੋ ਗਿਆ, ਉਹਨਾਂ ਦਾ ਮੁੰਡਾ ਮੰਗਣ ਤੇ ਵਿਆਹੁਣ ਦੇ ਕਾਬਲ ਹੋ ਗਿਆ। ਫਿਰ ਕਿਤੇ ਜਾ ਕੇ ਮੇਰੇ ਮੰਗਣੇ ਵਿਆਹ ਦੀ ਗੱਲ ਚੱਲੂਗੀ? ਤੂੰ ਤਾਂ ਸਵੇਰੇ ਉੱਠ ਕੇ ਕਹਿ ਦਿੰਦੀ ਆ ਜਾ ਖੇਤ ਵੱਲ ਚੱਕਰ ਮਾਰਿਆ, ਜਾਂ ਕੌਡੀ ਖੇੜਿਆ, ਜਾਂ ਕੌਡੀ ਖੇੜਿਆ, ਜਾਂ ਖੇਤ ਵੱਲ ਚੱਕਰ ਮਾਰਿਆ। ਇਹ ਵੀ ਕੋਈ ਕੰਮਾਂ ਚੋਂ ਕੰਮ ਹੈ? ਉਹ ਕਹਿੰਦੀ ਮੈਂ ਤਾਂ ਤੈਨੂੰ ਤਾਂ ਰੋਕਦੀ ਐ, ਤੂੰ ਸ਼ਹਿਰ ਕਦੇ ਇਕੱਲਾ ਗਿਆ ਨਹੀਂ। ਸ਼ਹਿਰ 'ਚ ਬੜਾ ਭੀੜ ਭੜੱਕਾ ਹੁੰਦਾ, ਥਾਂ ਥਾਂ ਜੇਬ ਕਤਰੇ ਤੁਰੇ ਫਿਰਦੇ ਹੁੰਦੇ ਨੇ, ਕਿਤੇ ਜੇਬ ਕਟਾ ਕੇ ਬਹਿ ਜਾਏਗਾ, ਆਪ ਹੋਟਲ ਜਾਵੇਗਾ, ਗੁਆਚ ਜਾਵੇਗਾ, ਪੈਸੇ ਖੋ ਜਾਣਗੇ। ਜੇ ਤਾਂ ਸ਼ਹਿਰ ਜਾਣਾ ਹੀ ਹੈ ਤਾਂ ਕਿਸੇ ਦਿਨ ਆਪਣੇ ਬਾਈ ਜੀ ਨਾਲ ਜਾਏ। ਬਾਈ ਜੀ ਨਾਲ ਉਹ ਨਹੀਂ ਜਾਣਾ ਚਾਹੁੰਦਾ, ਕਿਉਂਕਿ ਉਹਦੇ ਹਾਣ ਦਿਆਂ ਨੇ ਉਹਨੂੰ ਕੰਨ 'ਚ ਦੱਸਿਆ ਹੋਇਆ ਵੀ ਸ਼ਹਿਰ 'ਚ ਇਕੱਲੇ ਹੀ ਜਾਈਦਾ, ਉੱਥੇ ਬੜੀਆਂ ਵੰਨ ਸਵੰਨੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੁੰਦੀਆਂ। ਬਾਜ਼ਾਰ 'ਚ ਵੜੋ ਤਾਂ ਕੌਣ ਮਿਲਦਾ ਹੁੰਦਾ, ਕਾਲਜ ਮੂਹਰੇ ਖੜੋ ਤਾਂ ਕੌਣ ਮਿਲਦਾ ਹੁੰਦਾ, ਕਿਸੇ ਮੋੜ ਤੇ ਖੜ੍ਹ ਤਾਂ ਕੌਣ ਟੱਕਰਦਾ ਹੁੰਦਾ, ਭੁੱਲ ਭੁਲੇਖੇ ਥਾਣੇ ਮੂਹਰੇ ਜਾ ਖੜੋ ਫਿਰ ਕੀ ਮਿਲਦਾ ਹੁੰਦਾ ਹੈ। ਸਾਰਾ ਕੁਝ ਦੱਸਿਆ ਹੋਇਆ। ਲਓ ਜੀ, ਜਦੋਂ ਨਾ ਹੀ ਹਟਿਆ ਪੈਸੇ ਮੰਗਣ ਤੋਂ, ਭਰਜਾਈ ਨੂੰ ਆਇਆ ਗੁੱਸਾ, ਉਹਨੇ ਕੱਢ ਕੇ ਸੌ ਰੁਪਈਆ ਮੂੰਹ ਤੇ ਮਾਰਿਆ, ਕਹਿੰਦੀ ਜਾ ਚਲੇ ਜਾ। ਲੈ ਕੇ ਸੌ ਰੁਪਈਆ ਚਾਈ ਚਾਈ ਸ਼ਹਿਰ ਨੂੰ ਉੱਠ ਗਿਆ। ਆਥਣ ਵੇਲੇ ਨਿਆਈ ਵਾਲੇ ਖੇਤ ਚੋਂ ਭਰਜਾਈ ਸਾਗ ਤੋੜਨ ਵਾਸਤੇ ਗਈ। ਸਾਗ ਤੋੜਦੀ ਦੀ ਉਹਦੀ ਨਿਗਾਹ ਲਿੰਕ ਰੋਡ ਵੱਲ ਜਾ ਪਈ। ਦੂਰੋਂ ਇਕੱਲਾ ਹੀ ਤੁਰਿਆ ਆਉਂਦਾ ਦੇਖ ਕੇ ਪਛਾਣ ਗਈ ਵੀ ਹੈ ਤਾਂ ਸਾਡਾ ਹੀ ਭੌਂਦੂ, ਪਰ ਇਹ ਤੁਰਿਆ ਕਿਉਂ ਆਉਂਦਾ? ਘਰੋਂ ਤਾਂ ਪੈਸੇ ਲੈ ਕੇ ਗਿਆ ਸੀ। ਅੱਜ ਕੱਲ੍ਹ ਜਿਹਦੀ ਜੇਬ 'ਚ ਪੈਸੇ ਨੇ ਤੁਰਦਾ ਕਿੱਥੇ ਹੈ? ਗੱਡੀ, ਮੋਟਰ, ਟਾਂਗਾ, ਰਿਕਸ਼ਾ, ਸੌ ਸਵਾਰੀਆਂ ਨੇ। ਅੱਜ ਕੱਲ੍ਹ ਤਾਂ ਬਲੂਤੇ ਬੜੇ ਚੱਲਦੇ ਨੇ, ਧੁੱਕ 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 ਧੁੱਕ। ਫਿਰ ਭਰਜਾਈ ਨੇ ਸੋਚਿਆ ਸ਼ਾਇਦ ਪਿੰਡ ਦੀ ਕੋਈ ਰੇਹੜੀ, ਕੋਈ ਗੱਡਾ, ਕੋਈ ਟਰਾਲੀ, ਕੋਈ ਰੇਹੜਾ ਟੱਕਰ ਗਿਆ ਹੋਣਾ ਸ਼ਹਿਰ ਦੇ ਵਿੱਚ, ਸੌ ਰੁਪਏ ਦਾ ਸੌਦਾ ਖਰੀਦ ਕੇ ਉਹਦੇ 'ਚ ਰੱਖ ਦਿੱਤਾ ਹੋਊਗਾ, ਆਪ ਮੌਜ ਨਾਲ ਤੁਰਿਆ ਆਉਂਦਾ ਹੋਣਾ। ਪਰ ਦੋਸਤੋ, ਜ਼ਰਾ ਕੁ ਨੇੜੇ ਆਇਆ, ਲਟਕਿਆ ਜਿਹਾ ਮੂੰਹ ਦੇਖ ਕੇ ਭਰਜਾਈ ਸਮਝ ਗਈ ਵੀ ਇਹ ਮੌਜ ਵਾਲੀ ਚਾਲ ਨਹੀਂ ਹੈ, ਜ਼ਰੂਰ ਕੋਈ ਭਾਣਾ ਵਰਤਿਆ ਹੋਇਆ, ਕਿਸੇ ਸ਼ਹਿਰੀ ਦਾ ਹੱਥ ਫਿਰ ਗਿਆ ਇਹਦੇ ਸਿਰ ਤੇ। ਗੁੱਸਾ ਭਰਜਾਈ ਨੂੰ ਵੀ ਬੜਾ ਸੀ, ਉਹਦੇ ਆਖੇ ਨਹੀਂ ਸੀ ਲੱਗਿਆ। ਉਹਨੇ ਸਾਗ ਸੂਗ ਵਿੱਚ ਹੀ ਛੱਡਿਆ, ਡੰਡੀ ਡੰਡੀ ਹੋ ਲਈ, ਉਹਦੇ ਆਉਣ ਤੋਂ ਪਹਿਲਾਂ ਘਰ ਜਾ ਪਹੁੰਚੀ। ਆ ਮੰਗਣ ਲੱਗੇ, ਕਹਿੰਦੀ ਤੂੰ ਸੌ ਰੁਪਈਆ ਲੈ ਕੇ ਗਿਆ ਸੀ, ਕਿਹੜੀ ਚੀਜ਼, ਕਿੱਥੋਂ, ਕਿੰਨੇ ਦੀ ਆਈ ਹੈ? ਨਾਲੇ ਤਾਂ ਚੀਜ਼ ਦੇ ਦੇ, ਨਾਲੇ ਬਕਾਇਆ ਦੇ ਦੇ, ਮੈਂ ਤੇਰੇ ਬਾਈ ਜੀ ਨੂੰ ਹਿਸਾਬ ਦੇਣਾ। ਦੋਸਤੋ, ਭਰਜਾਈ ਸਿਆਣੀ ਹੈ, ਚਲਾਕ ਹੈ, ਚੁਸਤ ਹੈ, ਪੜ੍ਹੀ ਲਿਖੀ ਹੈ, ਉਹ ਸੌ ਰੁਪਈਏ ਦਾ ਹਿਸਾਬ ਮੰਗਦੀ ਹੈ। ਉਹ ਵਿਚਾਰਾ ਮੇਰੇ ਵਰਗਾ ਲੱਲੂ ਪ੍ਰਸ਼ਾਦ, ਉਹ ਪਹਿਲੀ ਵਾਰੀ ਸ਼ਹਿਰ ਗਿਆ ਸੀਗਾ, ਉਹ ਖਿੱਚ ਧੂਹ ਕੇ ਹਿਸਾਬ ਪੂਰਾ ਕਰਦਾ। ਜ਼ਰਾ ਗੌਰ ਨਾਲ ਸੁਣਨਾ ਇਹ।
ਸ਼ਹਿਰ ਗਿਆ ਸੈਂ ਦਿਉਰਾ ਘਰ ਦਾ ਬਣ ਕੇ ਮੋਰੀ ਤੂੰ, ਸ਼ਹਿਰ ਗਿਆ ਸੈਂ ਦਿਉਰਾ ਘਰ ਦਾ ਬਣ ਕੇ ਮੋਰੀ ਤੂੰ, ਸੌਦਾ ਪੱਤਾ ਲੈਣ ਲਈ ਅੱਜ ਮੱਲੋ ਚੋਰੀ ਤੂੰ, ਸੌਦਾ ਪੱਤਾ ਲੈਣ ਲਈ ਅੱਜ ਮੱਲੋ ਚੋਰੀ ਤੂੰ। ਸ਼ਹਿਰ ਗਿਆ ਸੈਂਦਿਓਰਾ ਘਰ ਦਾ ਬਣ ਕੇ ਮੋਰੀ ਤੂੰ, ਸੌਦਾ ਪੱਤਾ ਲੈਣ ਲਈ ਅੱਜ ਬੱਲੋ ਚੋਰੀ ਤੂੰ। ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ, ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ। ਸੌ ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ, ਸੌ ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ। ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ, ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ। ਸੌ ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ, ਸੌ ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ।
ਕੀ ਦੱਸਾਂ ਹੱਡ ਬੀਤੀ, ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਇੱਕ ਕੁੜੀ, ਇੱਕ ਕੁੜੀ, ਇੱਕ ਕੁੜੀ
ਕੀ ਕੁਕੜੀ?
ਨਹੀਂ ਕੁੜੀ, ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ। ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ। ਦਹੀਂ ਭਲੇ ਕੇ ਭਾਬੀ ਫੁੱਟ ਨਰਮੇ ਦੇਖਾ ਬੈਠਾ। ਦਹੀਂ ਭਲੇ ਕੇ ਭਾਬੀ ਫੁੱਟ ਨਰਮੇ ਦੇਖਾ ਬੈਠਾ।
ਕਿਵੇਂ ਉਹ ਮੋਮੋ ਠਗਣੀ ਤੇਰੇ ਪਿੱਛੇ ਪੈ ਗਈ ਵੇ, ਕਿਹੜੇ ਜਾਦੂ ਨਾਲ ਤੈਨੂੰ ਕੀਲ ਕੇ ਬਹਿ ਗਈ ਵੇ, ਕਿਹੜੇ ਜਾਦੂ ਨਾਲ ਤੈਨੂੰ ਕੀਲ ਕੇ ਬਹਿ ਗਈ ਵੇ। ਸਾਰੀ ਗੱਲ ਤਾਂ ਮੈਨੂੰ ਤੂੰ ਕਰਵਾ ਦੇ ਜਾਣੂ ਵੇ, ਸਾਰੀ ਗੱਲ ਤਾਂ ਮੈਨੂੰ ਤੂੰ ਕਰਵਾ ਦੇ ਜਾਣੂ ਵੇ। ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ, ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ।
ਇੱਕੋ ਸੀਟ ਤੇ, ਇੱਕੋ ਸੀਟ ਤੇ, ਇੱਕੋ ਸੀਟ ਤੇ ਬੈਠੇ, ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਮੈਂ ਮੈਂ
ਆ ਕੀ ਹਿੱਲੀ ਜਾਂਦਾ?
ਮੈਂ ਕੂਣੀ ਜਿਹੀ, ਮੈਂ ਕੂਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਮੈਂ ਕੂਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਭਾਬੀ, ਮੈਂ ਕੂਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ।
ਫੇਰ
ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ।
ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ।
ਮੰਨ ਲੈਨੀ ਆ ਤੇਰੀ ਜੇ ਦੋ ਟਿਕਟਾਂ ਲਈਏ ਵੇ, ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ ਦਸ ਰੁਪਈਏ ਵੇ। ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ ਦਸ ਰੁਪਈਏ ਵੇ। ਤੂੰ ਬਾਕੀ ਕਿੱਥੇ ਖਰਚੇ ਚੱਕੇ ਸੱਜੇ ਖੱਬੇ ਵੇ? ਬਾਕੀ ਕਿੱਥੇ ਖਰਚੇ ਚੱਕੇ ਸੱਜੇ ਖੱਬੇ ਵੇ? ਜੇ ਸੌ ਚੋਂ ਦਸ ਕੱਢੀਏ ਪੂਰੇ ਬਚਦੇ ਨੱਬੇ ਵੇ। ਜੇ ਸੌ ਚੋਂ ਦਸ ਕੱਢੀਏ ਪੂਰੇ ਬਚਦੇ ਨੱਬੇ ਵੇ।
ਮੈਂ ਉਹਨੂੰ ਕਹਿ ਬੈਠਾ।
ਕੀ ਕਹਿ ਬੈਠਾ?
ਕਹਿ ਬੈਠਾ।
ਕੀ?
ਕਹਿ ਬੈਠਾ।
ਉਹ ਕੀ?
ਮੈਂ ਉਹਨੂੰ ਕਹਿ ਬੈਠਾ, ਆ ਕੋਈ ਸੇਵਾ ਕਰੀਏ ਜੀ।
ਸੇਵਾ ਨਾ ਸੇਵਾ ਬੱਸ ਵਿੱਚ ਕਰਨੀ ਸੀ।
ਉਹ ਫਿਰ ਟਰੱਕ ਕਿੱਥੋਂ ਲੈ ਕੇ ਆਉਂਦਾ ਹੋਰ? ਮੈਂ ਉਹਨੂੰ ਕਹਿ ਬੈਠਾ, ਆ ਕੋਈ ਸੇਵਾ ਕਰੀਏ ਨੀ। ਬੱਸ ਤੋਂ ਥੱਲੇ ਉਤਰ ਆਈ ਉਹ ਮੇਰੇ ਜਰੀਏ ਨੀ। ਉਹ ਬੱਸ ਤੋਂ ਥੱਲੇ ਉਤਰ ਆਈ ਉਹ ਮੇਰੇ ਜਰੀਏ ਨੀ। ਅੱਖ ਬਚਾ ਕੇ, ਅੱਖ ਬਚਾ ਕੇ ਭਾਬੀ, ਅੱਖ ਬਚਾ ਕੇ ਹੋਟਲ ਵਿੱਚ ਬੈਠੇ ਓਹਲੇ ਸੀ। ਅੱਖ ਬਚਾ ਕੇ ਹੋਟਲ ਵਿੱਚ ਜਾ ਬੈਠੇ ਓਹਲੇ ਸੀ। ਭਾਬੀ, ਵੀਹਾਂ ਦਾ ਬਿੱਲ ਆ ਗਿਆ, ਪੀਤੇ ਕੈਂਪੇ ਕੋਲੇ ਸੀ। ਵੀਹਾਂ ਦਾ ਬਿੱਲ ਆ ਗਿਆ, ਪੀਤੇ ਕੈਂਪੇ ਕੋਲੇ ਸੀ।
ਚੁੱਪ ਕਾਸ ਤੋਂ ਹੋ ਕੇ ਦੱਬੀ ਚੱਲ ਕਹਾਣੀ ਤੂੰ। ਚੁੱਪ ਕਾਸ ਤੋਂ ਹੋ ਕੇ ਦੱਬੀ ਚੱਲ ਕਹਾਣੀ ਤੂੰ। ਮੈਨੂੰ ਦਿਓਰਾ ਐਵੇਂ ਨਾ ਅਨਪੜ੍ਹ ਜੀ ਜਾਣੀ ਤੂੰ। ਮੈਨੂੰ ਦਿਓਰਾ ਐਵੇਂ ਨਾ ਅਨਪੜ੍ਹ ਜੀ ਜਾਣੀ ਤੂੰ। ਮੈਂ ਤਾਂ ਹੀ ਖਹਿੜਾ ਛੱਡਣਾ ਜੇਕਰ ਸਹੀ ਗਿਣਾਵੇਂਗਾ। ਤਾਂ ਹੀ ਖਹਿੜਾ ਛੱਡਣਾ ਜੇਕਰ ਸਹੀ ਗਿਣਾਵੇਂਗਾ। ਬਾਕੀ ਬਚਦੇ ਸੱਤਰ ਕਿਹੜੇ ਖਾਤੇ ਪਾਵੇਂਗਾ? ਬਾਕੀ ਬਚਦੇ ਸੱਤਰ ਕਿਹੜੇ ਖਾਤੇ ਪਾਵੇਂਗਾ?
ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ। ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ,
ਉਹਨੇ ਕੀਤਾ।
ਜੋ ਕੁਝ ਕੀਤਾ ਉਹਨੇ ਕੀਤਾ। ਚਲ ਰੱਬ ਦੀ, ਮੈਂ ਤਾਂ ਕੁਝ ਵੀ ਨਹੀਂ ਕੀਤਾ ਹੈਗਾ। ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ। ਤੀਹ ਤੇ ਪੰਜਾਂ ਦਾ ਲੈ ਲਿਆ ਉਹਨੇ ਸੁਰਖੀ ਪਾਊਡਰ ਨੀ। ਤੀਹ ਤੇ ਪੰਜਾਂ ਦਾ ਲੈ ਲਿਆ ਉਹਨੇ ਸੁਰਖੀ ਪਾਊਡਰ ਨੀ। ਬਾਕੀ ਕੱਲ੍ਹ ਗਣਾ ਦੂੰ, ਐਵੇਂ ਕਿਉਂ ਘਬਰਾਉਣੀ ਏ? ਬਾਕੀ ਕੱਲ੍ਹ ਗਣਾ ਦੂੰ, ਐਵੇਂ ਕਿਉਂ ਘਬਰਾਉਣੀ ਏ? ਜਾਣ ਵੀ ਦੇ ਹੁਣ ਭਾਬੀ, ਕਾਹਤੋਂ ਰੌਲਾ ਪਾਉਣੀ ਏ? ਜਾਣ ਵੀ ਦੇ ਹੁਣ ਭਾਬੀ ਜੀ, ਕਾਹਤੋਂ ਰੌਲਾ ਪਾਉਣੀ ਏ?
ਅੱਜ ਵਾਲਾ ਕੰਮ ਕੱਲ੍ਹ ਤੇ ਨਹੀਂ ਉਹ ਛੱਡਣਾ ਚਾਹੀਦਾ। ਅੱਜ ਵਾਲਾ ਕੰਮ ਗੱਲ ਤੇ ਨਹੀਂ ਉਹ ਛੱਡਣਾ ਚਾਹੀਦਾ, ਤੁਰ ਤੋਂ ਫੁਰਤੀ ਅੜਿਆ ਗੱਡਾ ਕੱਢਣਾ ਚਾਹੀਦਾ। ਜਾਂ ਤਾਂ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ, ਜਾਂ ਤਾਂ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ, ਨਹੀਂ ਤਾਂ ਬਚਦੇ ਪੈਂਤੀ ਮੇਰੀ ਤਲੀ ਤੇ ਧਰ ਦੇਵੇ, ਨਹੀਂ ਤਾਂ ਬਚਦੇ ਪੈਂਤੀ ਮੇਰੀ ਤਲੀ ਤੇ ਧਰ ਦੇਵੇ।
ਕਹਿੰਦੀ ਸਿਨਮੇ ਜਾਣਾ, ਕਹਿੰਦੀ ਸਿਨਮੇ ਜਾਣਾ, ਨਾ ਉਹ ਮੰਨੀ ਟਾਲਿਆਂ ਨੀ। ਪੱਚੀ ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆਂ ਨੀ, ਪੂਰੇ ਪੱਚੀ ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆਂ ਨੀ। ਖਤਮ ਹੋਈ ਜਦ, ਖਤਮ ਹੋਈ ਜਦ, ਉਹ ਖਤਮ ਹੋਈ ਜਦ।
ਓਹੋ, ਕੀ ਖਤਮ ਹੋਈ?
ਉਹੀ ਜਿਹੜੀ ਦੇਖਣ ਗਏ ਸੀਗੇ।
ਕੀ ਦੇਖਣ ਗਏ ਸੀ?
ਮੈਨੂੰ ਕਹਿੰਦੀ ਨਾ ਉਹ ਪਹਿਲਾਂ ਭਾਬੀ, ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਕਹਿੰਦੀ, ਪਤਾ ਭਾਬੀ ਪਹਿਲਾਂ ਮੈਨੂੰ ਉਹ ਕੀ ਕਹਿੰਦੀ ਸੀ?
ਮੈਨੂੰ ਨਹੀਂ ਪਤਾ, ਤੂੰ ਦੱਸ।
ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਮੇਰੇ ਨਾਲ ਨੇੜੇ ਬੈਠ ਕੇ ਮੈਨੂੰ ਕਹਿੰਦੀ, ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਕਹਿੰਦੀ, ਪਤਾ ਪਹਿਲਾਂ ਮੈਨੂੰ ਕੀ ਕਹਿੰਦੀ ਸੀ ਉਹ?
ਹਾਂ, ਦੱਸ ਕੀ ਕਹਿੰਦੀ ਸੀ?
ਪਹਿਲਾਂ ਮੈਨੂੰ ਕਹਿੰਦੀ, ਮੇਰੇ ਨੇੜੇ ਬੈਠ ਕੇ ਨਾ ਹੌਲੀ ਦੇ ਕੇ ਮੇਰੇ ਕੰਨ ਵਿੱਚ ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਮੈਨੂੰ ਪਤਾ ਪਹਿਲਾਂ ਮੈਨੂੰ ਕੀ ਕਹਿੰਦੀ ਸੀ ਉਹ?
ਹੁਣ ਦੱਸ ਵੀ ਦੇ ਕੀ ਕਹਿੰਦੀ ਸੀ?
ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਕਹਿੰਦੀ ਆ ਤੈਨੂੰ ਜਿਉਣੇ ਮਾੜ ਵਾਲਾ ਚਤਰਾ ਦਿਖਾ ਕੇ। ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ, ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ। ਦਸਾਂ ਰੁਪਈਆਂ ਦੀ ਫਿਰ ਚਾਹ ਨਾਲ ਬਰਫੀ ਖਾ ਗਏ। ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ, ਭਾਬੀ ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ। ਦਸਾਂ ਰੁਪਈਆਂ ਦੀ ਫਿਰ ਚਾਹ ਨਾਲ ਬਰਫੀ ਖਾ ਗਏ ਸੀ।
ਸੋਚਿਆ ਹੋਣਾ ਦਿਉਰਾ ਤੂੰ ਅੱਜ ਮੁਰਗੀ ਲੱਭੀ ਵੇ, ਸੋਚਿਆ ਹੋਣਾ, ਸੋਚਿਆ ਹੋਣਾ ਨਾ, ਸੋਚਿਆ ਹੋਣਾ ਨਾ, ਸੋਚਿਆ ਹੋਣਾ ਨਾ, ਸੋਚਿਆ ਹੋਣਾ ਦਿਉਰਾ ਤੂੰ ਅੱਜ ਮੁਰਗੀ ਲੱਭੀ ਵੇ, ਤੇਰੇ ਵਰਗੇ ਉਹਨਾਂ ਨੂੰ ਨਿੱਤ ਮਿਲਦੇ ਛੱਪੀ ਵੇ, ਤੇਰੇ ਵਰਗੇ ਉਹਨਾਂ ਨੂੰ ਨਿੱਤ ਮਿਲਦੇ ਛੱਪੀ ਵੇ। ਤੂੰ ਤਾਂ ਖਰਚਾ ਕਰਕੇ ਕਰਦੀ ਬੱਲੇ ਬੱਲੇ ਵੇ, ਤੂੰ ਤਾਂ ਖਰਚਾ ਕਰਕੇ ਕਰਦੀ ਬੱਲੇ ਬੱਲੇ ਵੇ। ਦੱਸ ਭਲਾ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ, ਦੱਸ ਭਲਾ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ।
ਪੱਲੇ ਕੀ ਪਾਉਣਾ ਸੀ ਮਗਰੋਂ ਕੱਲਿਆਂ ਛੋੜ ਗਈ ਭਰੀ ਪੀ। ਐ ਰੌਲਾ ਪਾਉਂਦਾ ਜਿਵੇਂ ਇਹਨਾਂ ਆ ਗਈ ਹੋਵੇ ਉਹ। ਪੱਲੇ ਕੀ ਪਾਉਣਾ ਸੀ, ਮਗਰੋਂ ਕੱਲਿਆਂ ਛੋੜ ਗਈ। ਭਰੀ ਭੀੜ ਵਿੱਚ ਪਤਾ ਨਹੀਂ ਕਿੱਥੇ ਪੱਤੇ ਤੋੜ ਗਈ। ਭਰੀ ਭੀੜ ਵਿੱਚ ਪਤਾ ਨਹੀਂ ਕਿੱਥੇ ਪੱਤੇ ਤੋੜ ਗਈ। ਉਹ ਖਾਕੀ ਨੰਗ ਬਣਾ ਗਈ, ਨਾ ਗੁਜ਼ਰਿਆ ਬਕਾਇਆ ਨੀ। ਖਾਕੀ ਨੰਗ ਬਣਾ ਗਈ, ਨਾ ਗੁਜ਼ਰਿਆ ਬਕਾਇਆ ਨੀ। ਧਰਤੀ ਕਰ ਤੇਰਾ ਜੋਰ ਪਾਪੀ ਪੈਦਲ ਆਇਆ ਨੀ। ਕਰ ਬਿੱਕਰ ਮਹਾਰਾਜ ਵਾਲੀਆ ਪੈਦਲ ਆਇਆ ਨੀ।